ਜਿਵੇਂ ਮੈਂ ਆ ਪਹੁੰਚੇ ਸਟੋਪ ਵਗੈਰਾ ਹੋਗੇ ਕੰਡੇ ਹੋਗੇ ਸੰਕਰ ਹੋਗੇ ਨਾ ਤੇ ਸਾਹ ਵੀ ਇੱਥੇ ਵੱਡੀਆਂ ਗੁੱਤੀਆਂ ਜਿਹੜੀਆਂ ਦੁਕਾਨਾਂ ਨੇ ਬਖਸ਼ੀ ਦੇਖ ਸਕਦੇ ਹੋਗੇ ਤੇ ਆ ਟਰੋਲ ਵਗੈਰਾ ਹੋਗੇ ਜਿਵੇਂ ਬਲਮਾਰੀ ਸੀਮ ਤੇ ਬਣਾਏ ਹੋਣੇ ਟਾਇਰ ਲੱਗੇ ਹੋਏ ਨੇ ਟਾਇਰ ਦੇਖ ਲਓ ਹਾਂਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵੀਡੀਓ ਵਿੱਚ ਅੱਜ ਆਪਾਂ ਪਹੁੰਚਿਆ ਸ਼ਹਿਰ ਮਰੇ ਕੋਲੇ ਸੇਰ ਮਰੇਕ ਕੋਲੇ ਤੋਂ ਲੋਹਾ ਬਾਜ਼ਾਰ ਦਿਖਾਉਨੇ ਆਪਾਂ ਸਾਰੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਲੋਹਾ ਬਾਜ਼ਾਰ 18 ਮਰੇਕ ਕੋਲੇ ਦਾ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਵੀ ਆਹ ਸਟੌਂਕ ਦੇਖੋ ਜਿਹੜਾ ਮਰੇਕ ਕੋਲੇ ਦਾ ਲੋਹਾ ਬਾਜ਼ਾਰ ਹੋ ਸਟਾਰਟ ਹੋ ਜਾਂਦਾ। ਜਿਵੇਂ ਆਹ ਦੇਖੋ ਇੱਥੇ ਐਮਰੀਆਂ ਸਾਰੀਆਂ ਦੁਕਾਨਾਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਕੰਡੇ ਵਗੈਰਾ ਹੋਗੇ ਹਨ ਤੇ ਬਾਕੀ ਹੋਰ ਵੀ ਕਾਫੀ ਸਮਾਨ ਸੁਮਿਤ ਮੈਡੀ ਜਿਵੇਂ ਮਿਆ ਪੈ ਨੇ ਸਟੌਪ ਵਗੈਰਾ ਹੋਗੇ ਕੰਡੇ ਹੋਗੇ ਸੰਗਲ ਹੋਗੇ ਹਨ ਤੇ ਕਾਫੀ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਇਹ ਦੁਕਾਨਾਂ ਨੇ ਵਾਕਈ ਤੁਸੀਂ ਦੇਖ ਸਕਦੇ ਕਵੇਂ ਸਾਰਾ ਹੈ ਬਾਜ਼ਾਰ ਤੇ ਤੁਹਾਨੂੰ ਲੋਹੇ ਦਾ ਸਮਾਨ ਇੱਥੋਂ ਮਿਲ ਜੀ ਜਿਵੇਂ ਆ ਦੇਖੋ ਟੀਪ ਵਗੈਰਾ ਹੋ ਗਈ ਹੈ ਫਸਲੇ ਢੋਲ ਹੋ ਗਏ ਨਾ ਫਸਲੇ ਪੈਲੇ ਜਿਵੇਂ ਤੇ ਬਾਕੀ ਆ ਅੱਗੇ ਸਟੋਪ ਵਗੈਰਾ ਹੋ ਗਏ ਜਿਵੇਂ ਬਾਕੀ ਤੁਹਾਨੂੰ ਬਾਕੀ ਦੂਜੀ ਸ਼ਾਰ ਮੋੜਦੇ ਦਿਖਾਵਾਂਗੇ ਜਿਵੇਂ ਟਰੰਕ ਵਗੈਰਾ ਹਨਾ ਬਾਕੀ ਆਹ ਕੁੱਤੇ ਵਾਲੇ ਪਿੰਜਰੇ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ ਤੇ ਕਾਫੀ ਵੱਡੀ ਹੈ ਮਾਰਕੀਟ ਆ ਸਹਿਰ ਮਰੇਕੋਲਲੇ ਦੀ ਤੇ ਸਦਰ ਬਾਜ਼ਾਰ ਦੇ ਨਾਲ ਹੀ ਪੈ ਜਾਂਦੀ ਆ ਜਿਹਨੂੰ ਆਪਾਂ ਚਮੜਾ ਬਾਜ਼ਾਰ ਵੀ ਕਹਿ ਦਿੰਦੇ ਆ ਤਾਂ ਉਹਦੇ ਨਾਲ ਹੀ ਇਹ ਮਾਰਕੀਟ ਆ ਸਾਰੀ ਜਿਵੇਂ ਤੁਸੀਂ ਦੇਖ ਸਕਦੇ ਹੋ ਬਾਕੀ ਆ ਦੇਖੋ ਆ ਪੈਨੇਤ ਨਾਲ ਫੜਕੀਆਂ ਹੋ ਗਈਆਂ ਜਿਵੇਂ ਦੇਖੋ ਫਸਲੇ ਬਾਕੀ ਆਹਾ ਸਾਰੇ ਤੁਹਾਨੂੰ ਮੈਜਾ ਮੈਂ ਕਈਆਂ ਉੱਤੇ ਸਾਰੇ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲ ਜਾਣਗੇ ਸੰਗਰ ਵਗੈਰਾ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਮੈਜੂ ਥੋੜੀਆਂ ਹੋ ਗਈਆਂ ਜਿਵੇਂ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ ਇਹ ਬਾਜ਼ਾਰ ਦੇ ਵਿੱਚੋਂ ਬਾਕੀ ਕੈਂਚੀਆਂ ਹੋ ਗਈਆਂ ਜਿਵੇਂ ਆ ਕੈਂਚੀ ਲਾਈ ਜਾਂਦੀ ਹੋਰੀ ਹੈ ਨਾ ਬਾਕੀ ਉਹ ਕੰਡੇ ਵਗੈਰਾ ਆ ਗਏ ਤੇ ਕਾਫੀ ਵੱਡੀ ਹੈ ਮਾਰਕੀਟ ਆ ਤੁਹਾਨੂੰ ਆਪਾਂ ਸਾਰੀ ਮਾਰਕੀਟ ਦਿਖਾਵਾਂਗੇ ਤੇ ਇਹ ਮਾਰਕੀਟ ਅੱਗੇ ਜਾ ਕੇ ਇੱਕ ਸੇਲ ਲੱਗਦੀ ਹੈ ਹਰੇ ਘੈਂਟਵਾਰ ਨੂੰ ਉਹਦੀ ਆਪਾਂ ਵੀਡੀਓ ਪਹਿਲਾਂ ਪਾਈ ਹੋ ਜੇ ਤੁਸੀਂ ਨਹੀਂ ਲਿਖੀ ਜਾ ਕੇ ਦੇਖ ਸਕਦੇ ਹੋ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਆਪਣੀ ਕਿੱਸੋ ਕਿੱਸੋ ਵੀਡੀਓ ਲਿਖ ਦਿਨੋ ਜੇ ਤੁਸੀਂ ਤੁਹਾਡੇ ਕਮੈਂਟ ਦਾ ਪਰ ਰਪਲਾਈ ਵੀ ਕਰਾਂਗੇ ਜੇ ਕੋਈ ਬਾਹਰੋਂ ਵੀ ਦੇਖਦਾ ਤਾਂ ਉਹ ਵੀ ਕਮੈਂਟ ਜਰੂਰ ਕਰਿਓ ਬਾਕੀ ਜਿਵੇਂ ਫੋੜੇ ਵਗੈਰਾ ਹੋ ਗਏ ਹਨ ਆ ਪੈ ਨਹੀਂ ਜੰਦੇ ਖੁਰਚਣੇ ਹੋ ਗਏ ਬਾਕੀ ਆ ਦੇਖੋ ਸਾਰੇ ਥੋੜੀਆਂ ਕਈਆਂ ਤੇ ਸਾਰੀ ਤੁਹਾਨੂੰ ਇਹ ਮਾਰਕੀਟ ਲੋਡ ਦੀ ਮਿਲੂਗੀ ਜਿਵੇਂ ਸਿੱਟਾ ਵਗੈਰਾ ਚਾਰ ਤਰ੍ਹਾਂ ਕੁੱਪ ਵਾਲੀਆਂ ਤਾਰਾਂ ਹਨ ਸਾਰੀਆਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜਾਣੀਆਂ ਜਿਵੇਂ ਕੜਾਈਆਂ ਹੋ ਗਈਆਂ ਵੱਡੀਆਂ ਕੜਾਈਆਂ ਬਾਕੀ ਇਹ ਦੇਖ ਗਏ ਹਨ ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ ਤੇ ਇੱਧਰ ਵੀ ਸਾਰੀ ਮਾਰਕੀਟ ਆ ਤੁਹਾਨੂੰ ਆਪਾਂ ਮੁੜ ਕੇ ਦਿਖਾਵਾਂਗੇ ਕਾਫੀ ਵੱਡੀ ਹੈ ਮਾਰਕੀਟ ਆ ਸਹਿਰ ਮਰੇਕ ਕੋਲੇ ਦੀ ਤੇ ਜਿਵੇਂ ਮੈਂ ਹੁਣ ਪਹਿਲਾਂ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਸੀਂ ਆਪਣੀ ਵੀਡੀਓ ਕਿੱਥੋਂ-ਕਿੱਥੋਂ ਦੇਖਦੇ ਹੋ ਨੇ ਜੇ ਕੋਈ ਬਾਹਰੋਂ ਵੀ ਆਪਣੀ ਵੀਡੀਓ ਤੇ ਕਮੈਂਟ ਜ਼ਰੂਰ ਕਰੇ ਪਰ ਅਪਲਾਈ ਤੁਹਾਡਾ ਜ਼ਰੂਰ ਕਰਾਂਗੇ ਤੇ ਆ ਜਾਲੀ ਵਗੈਰਾ ਹੋ ਗਈ ਹੈ ਨਾ ਇਹ ਵੀ ਤੁਹਾਨੂੰ ਮਿਲ ਜੂਗੀ ਦੇਖੋ ਪਾਲੀਆਂ ਤਾਰਾਂ ਤੇ ਜਿਵੇਂ ਹੁਣ ਉੱਧਰਲੀ ਸ਼ੈਡ ਆ ਗਈ ਤੇ ਅੱਗੇ ਵੀ ਮਾਰਕੀਟ ਹੈਗੀ ਆ ਅਸੀਂ ਅੱਗੇ ਦਿਖਾਉਣੀ ਆ ਆਪਾਂ ਜਾ ਕੇ ਲਓ ਫੇਪੀ ਸੇਲ ਲੱਗਦੀ ਆ ਫਿਰਕਾਂਤ ਵੱਲੋਂ ਕੱਪੜਿਆਂ ਦੀ ਬਹੁਤ ਵੱਡੀ ਸੇਲ ਹੁੰਦੀ ਆ ਉਹ ਤੇ ਉਹਦੀ ਆਪਾਂ ਵੀਡੀਓ ਪਾਈਆਂ ਹੋਈਆਂ ਨੇ ਬਸ ਫਿਰ ਵੀ ਆਪਾਂ ਦੁਬਾਰੇ ਜੇ ਟਾਈਮ ਮਿਲਦਾ ਤਾਂ ਐਤਵਨੋਂ ਆਪਾਂ ਉਹ ਵੀ ਵੀਡੀਓ ਦੁਬਾਰੇ ਬਣਾ ਕੇ ਤੁਹਾਨੂੰ ਦਿਖਾ ਦਾਂਗੇ ਤੇ ਬਾਕੀ ਤੁਹਾਨੂੰ ਅੱਗੇ ਦਿਖਾਉਨੇ ਆ ਹੋਰ ਸਾਰੇ ਹੀ ਮਾਰਕੀਟ ਜਿਵੇਂ ਆ ਕਈਆਂ ਹੋਈਆਂ ਹਨ ਲੋਕ ਆ ਕニャਪ ਨੇ ਜਮੀ ਤੇ ਬੜੀਆਂ ਬੜੀਆਂ ਦੁਕਾਨਾਂ ਨੇ ਇੱਥੇ ਲੋਕੇ ਦੀਆਂ ਤੇ ਇਹਨੂੰ ਮਰੇ ਕੋਲ ਦਾ ਲੋਹਾ ਬਾਜ਼ਾਰ ਆਪਾਂ ਕਹਿ ਸਕਦੇ ਆ ਲੋਵੀ ਅੱਗੇ ਵੀ ਕਾਫੀ ਦੁਕਾਨਾਂ ਨੇ ਇੱਥੋਂ ਵੀ ਤੈਨੂੰ ਬਹੁਤ ਸਾਰਾ ਸਮਾਨ ਜਿਹੜਾ ਮਿਲ ਜੂਗਾ ਜਿਵੇਂ ਆ ਪਈਆਂ ਨੇ ਤੇ ਇੱਥੇ ਜਿਹੜੀ ਛੇ ਲੱਗਦੀ ਹਰ ਇੱਕ ਐਂਦਵਾਰ ਨੂੰ ਤੁਹਾਨੂੰ ਦਿਖਾਵਾਂ ਵੀ ਛੇ ਲੋਕ ਕਿੱਥੇ ਲੱਗਦੇ ਹੱਥੇ ਤੇ ਹਰ ਇੱਕ ਐਂਦਵਾਰ ਨੂੰ ਲੱਗਦੀ ਉਹ ਸੇਲ ਮਰੇ ਕੋਲੇ ਦੇ ਵਿੱਚ ਬਾਕੀ ਆ ਗਿਆ ਜਮੇ ਦੇਗੇ ਵਗੈਰਾ ਹੋਗੇ ਹਨ ਬਾਕੀ ਪੱਠੀਆਂ ਵਗੈਰਾ ਤੁਹਾਨੂੰ ਸਾਰੀਆਂ ਇੱਥੋਂ ਮਿਲ ਜਾਣਗੀਆਂ ਜਿਵੇਂ ਆ ਦੇਗੇ ਪਏ ਨੇ ਬਾਲਟੀਆਂ ਪਈਆਂ ਨੇ ਹਨਾ ਕੜਸੀਆਂ ਤਵੀਆਂ ਸਾਰੀਆਂ ਤੁਹਾਨੂੰ ਇਹ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੀਆਂ ਯਾਰ ਇਹ ਕੋ ਕਿੱਡੀ ਦੁਕਾਨ ਆ ਨਾ ਬਾਕੀ ਆ ਟਰੰਕ ਹੋਗੇ ਤੇ ਆ ਢੋਲ ਵਗੈਰਾ ਹੋਗੇ ਜਿਵੇਂ ਅਲਮਾਰੀ ਦੀ ਸ਼ੇਪ ਚ ਬਣਾਏ ਹੋਏ ਨੇ ਟਾਇਰ ਲੱਗੇ ਹੋਏ ਨੇ ਇਹ ਟਾਇਰ ਦੇਖ ਸਕਦੇ ਲੋਬੀ ਟਾਇਰ ਲਾ ਕੇ ਬਣਾਏ ਹੋਏ ਨੇ ਤੇ ਸ਼ਾਇਦ ਤੁਸੀਂ ਦੇਦੇ ਹੋ ਹਰ ਇੱਕ ਤੇ ਸ਼ਾਇਦ ਹੁਣ ਢੋਲ ਮਿਲ ਜੂਗਾ ਲਈ ਆ ਦੇਖੋ ਇਹ ਉਹ ਸਾਹਮਣੇ ਆ ਕਿ ਜਿੱਥੇ ਮਰੇ ਕੋਲੇ ਸੇਲ ਲੱਗਦੀ ਹਰ ਐਤਵਾਰ ਨੂੰ ਤੇ ਇੱਥੇ ਬਹੁਤ ਵੱਡੀ ਸੇਲ ਲੱਗਦੀ ਹੈ ਰੇਕਤਵਾਰ ਨੂੰ ਲੱਗਦੀ ਹੈ ਤੁਸੀਂ ਆ ਕੇ ਸੇਲ ਦੇਖ ਸਕਦੇ ਹੋ ਬਾਕੀ ਆ ਗਈ ਅੱਗੇ ਦੁਕਾਨਾਂ ਤੇ ਇੱਥੇ ਤੱਕ ਇਹ ਮਾਰਕੀਟ ਆ ਜਾਂਦੀ ਹੈ ਜੀ ਪਹਿਲਾਂ ਆਪਾਂ ਤੁਹਾਨੂੰ ਇਧਰਲੀ ਸ਼ੈੱਡ ਦਿਖਾਈ ਤੀ ਨਾ ਮਾਰਕੀਟ ਦੀ ਹੁਣ ਆਪਾਂ ਤੁਹਾਨੂੰ ਦੂਜੀ ਸ਼ੈੱਡ ਦਿਖਾਵਾਂਗੇ ਤੇ ਇੱਧਰ ਵੀ ਤੁਹਾਨੂੰ ਦਈ ਦੁਕਾਨਾਂ ਮਿਲਣਗੀਆਂ ਜਿਵੇਂ ਆਹ ਪਏ ਨੇ ਢੋਲ ਪੇਟੀ ਦੀ ਸ਼ੇਪ 'ਚ ਪਏ ਨੇ ਤੁਸੀਂ ਹਾਂ ਪੇਟੀਆਂ ਦੇਖੋ ਕਾਊਂਟਰ ਦੀ ਸ਼ੇਪ 'ਚ ਆਪੀ ਆਹ ਦੇਖੋ ਢੋਲ ਵਗੈਰਾ ਤੇ ਕਾਫੀ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ ਲੋ ਲੋ ਵੀ ਆਲੇ ਪੁੱਤਰ ਇਹ ਜਿਹਾ ਪਤਾ ਲੋ ਵੀ ਜਿਵੇਂ ਆ ਢੋਲ ਵਗੈਰਾ ਪਏ ਨੇ ਹਨ ਤੇ ਕਾਫੀ ਵੱਡੀ ਇਹ ਮਾਰਕੀਟ ਆ ਲੋਹੇ ਬਾਜ਼ਾਰ ਦੀ ਤੇ ਕਾਫੀ ਦੂਰ ਤੱਕ ਆ ਜਾਂਦੀ ਹੈ ਜਿਵੇਂ ਆ ਦੇਖੋ ਘੜੀਆਂ ਪਈਆਂ ਨੇ ਹਨ ਜੀ ਦੇਖ ਸਕਦੇ ਹੋ ਕੜਾਈਆਂ ਵਗੈਰਾ ਪਈਆਂ ਨੇ ਬਾਕੀ ਛੋਟੀ ਕੜਾਈ ਵੀ ਤੁਹਾਨੂੰ ਮਿਲ ਜੂਗੀ ਵੱਡੀ ਵੀ ਮਿਲ ਜੂਗੀ ਹਰ ਤਰ੍ਹਾਂ ਤੁਹਾਨੂੰ ዳਕਤੀ ਵਗੈਰਾ ਵੀ ਇੱਥੋਂ ਮਿਲ ਜੂਗੀ ਜਿਵੇਂ ዳਕਤੀ ਪਈਆਂ ਨੇ ਅੱਗੇ

ਬਾਕੀ ਆਲੇ-ਕੋਲੇ ਤੇ ਪੱਤੀ ਨੂੰ ਹਰ ਇੱਕ ਤਰ੍ਹਾਂ ਦੀ ਤੇ ਪੱਤੀ ਮਿਲ ਜੂਗੀ ਤੇ ਬਾਕੀ ਰੇਕ ਤਰ੍ਹਾਂ ਤੁਹਾਨੂੰ ਭਾਂਡਾ ਮਿਲ ਜੂਗਾ ਤੁਸੀਂ ਕੋਈ ਵੀ ਮਨ ਲੈ ਭਾਂਡਾ ਲੈਣਾ ਹੈ ਤਾਂ ਤੁਹਾਨੂੰ ਮਰੇਕ ਕੋਲੇ ਬਾਜ਼ਾਰ ਦੇ ਵਿੱਚੋਂ ਮਿਲ ਜੂਗਾ ਕਾਫੀ ਵੱਡੀ ਇਹ ਮਾਰਕੀਟ ਆ ਸ਼ਹਿਰ ਮਰੇਕ ਕੋਲੇ ਦੀ ਇਹ ਅੱਗੇ ਚੱਲਦੇ ਹਾਂ ਲੋਕ ਅੱਗੇ ਪਾਉਣੇ ਆ ਇਹ ਸਦਰ ਬਾਜ਼ਾਰ ਦੇ ਨਾਲ ਹੀ ਆ ਇਹ ਇਹਨੂੰ ਆਪਾਂ ਕਮੜਾ ਬਾਜ਼ਾਰ ਵੀ ਕਹਿ ਦਿੰਦੇ ਆ ਤੁਹਾਨੂੰ ਚੌਂਕ ਦੁਕਾਨਾਂ ਉਹ ਚੌਂਕ ਤੋਂ ਤੁਸੀਂ ਕਿੱਧਾ ਸਕਦੇ ਹੋ ਤਾਂ ਉੱਥੋਂ ਤੁਹਾਨੂੰ ਇਹ ਸਾਰੀ ਮਾਰਕੀਟ ਮਿਲ ਜੂਗੀ ਉਹ ਬਾਜ਼ਾਰ ਦੀ ਆ ਵੀ ਆ ਦੇ। ਇਹ ਮੇਰੇ ਹੱਥ ਢੋਲੀਆਂ ਆ ਗਈਆਂ ਹਨ। ਬਾਕੀ ਚੈਂਪੇ ਦੇਖੋ ਖੋਣੇ ਪਏ ਨੇ। ਲਓ। ਇਹ ਤੁਹਾਨੂੰ ਇਹੀ ਦੁਕਾਨਾਂ ਦੇਖਣ ਨੂੰ ਮਿਲਣਗੀਆਂ ਕਿਉਂਕਿ ਇਹ ਲੋਹਾ ਬਜਾਰੇ ਨੂੰ ਆਪਾਂ ਕਹਿ ਦਿੰਦੇ ਹਾਂ। ਜਿਵੇਂ ਕੜਾਈਆਂ ਹੋ ਗਈਆਂ। ਬਾਕੀ ਅੱਗੇ ਜਿਵੇਂ ਕੰਡੇ ਵਗੈਰਾ ਹੋਗੇ ਹੋਰ ਵੀ ਕਾਫੀ ਦੁਕਾਨਾਂ ਤੁਹਾਨੂੰ ਇੱਥੇ ਮਿਲਣਗੀਆਂ। ਵੇਖ ਲਿਓ। ਤੇ ਕਾਉਂਟੀ ਤੁਹਾਨੂੰ ਬਹੁਤ ਮਿਲ ਜੂ ਹਰ ਇੱਕ ਸਮਾਨ ਤੁਸੀਂ ਕੋਈ ਵੀ ਲੋਗ ਦਾ ਸਮਾਨ ਤਿਆਰ ਕਰਵਾਉਣਾ ਹੋਵੇ ਤਿਆਰ ਕਰਵਾ ਸਕਦੇ ਹੋ। ਲੈਣਾ ਉਹ ਵੀ ਲੈ ਸਕਦੇ ਹੋ ਤੇ ਬੈਸੇ ਤਾਂ ਇੱਥੇ ਤਿਆਰ ਹੁੰਦੇ ਜਿਵੇਂ ਕਈਆਂ ਕੁੰਆਂ ਤੇ ਇੱਥੇ ਬੈਠੇ ਤਿਆਰ ਕੀਤੀ ਹੋਈ ਹੁੰਦੀ ਹੈ। ਰੇਟ ਵੀ ਆਹ ਰੇਟ ਵੀ ਸਹੀ ਨੇ। ਲਓ। ਆ ਦੇਖੋ। ਤੇ ਆ ਗੇ ਜਾਲੀ ਜਿਹੜੀ ਆਪਾਂ ਘਰਾਂ ਚ ਲਵਾਉਂਦੇ ਹਾਂ ਉਹ ਆ ਜਾ ਰਹੀ ਹੈ। ਮੁਰਗਾ ਜਾਲੀ ਆ ਗਈ ਹੈ ਨਾ ਤੇ ਅਲੱਗ-ਅਲੱਗ ਛੋਟੀ ਜਾਲੀ, ਵੱਡੀ ਹਾਂ ਸਾਰੀਆਂ ਅਲੱਗ-ਅਲੱਗ ਜਾਲੀਆਂ ਆ ਗਈਆਂ। ਜਿਵੇਂ ਆਪੀਆਂ ਨੇ ਚਾਰ ਵੀ ਦੇਖ ਸਕਦੇ ਹੋ। ਤੇ ਕਲਰਫੁੱਲ ਵੀ ਪਈਆਂ ਨੇ ਜਿਵੇਂ ਹਰੀ ਪਈ ਆ ਨਾ। ਪਲਾਸਟਿਕ ਜਾਲੀ, ਪਲਾਸਟਿਕ ਜਾਲੀ ਹਾਂ। ਬਾਕੀ ਸੰਗਲ ਵਗੈਰਾ ਤੁਹਾਨੂੰ ਇੱਥੋਂ ਬਹੁਤ ਸਾਰੇ ਮਿਲ ਜਾਣਗੇ ਤਾਰਾਂ ਵਗੈਰਾ ਜਿਵੇਂ ਪਈਆਂ ਨੇ ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਜਿਹੜੀਆਂ ਪਈਆਂ ਨੇ ਤੇ ਅੱਗੇ ਚੌਂਕ ਆਊਗਾ ਚੌਂਕ ਤੋਂ ਮੈਂ ਦੱਸ ਦਿੰਨਾ ਕਿ ਇੱਥੇ ਨੂੰ ਮਾਰਕੀਟ ਸਾਰੀ ਇਹ ਆ ਜਾਂਦੀ ਹੈ ਆ ਫਾਈਬਰ ਪਈਆ ਜਿਵੇਂ ਵੀ ਮਿਲ ਜੂ ਤੁਹਾਨੂੰ ਜਿਹੜਾ ਹੋ ਗਿਆ ਤੇ ਪਹਿਲਾਂ ਆਪਾਂ ਤੁਹਾਨੂੰ ਇਤਲੀ ਸਾਈਡ ਮਾਰਕੀਟ ਦਿਖਾਈ ਦੀ ਸਾਰੀ ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾ ਰਹੇ ਹਾਂ ਰਮੀ ਕਾਫੀ ਹੋ ਗਏ ਨਾ ਮੀਂਗ ਮੀ ਫੌਲ ਉਹ ਲਓ ਵੀ ਅੱਗੇ ਫੇਰ ਦੁਕਾਨ ਆ ਗਈ ਆ ਕਿਹੜਾ ਕੱਪੜੇ ਝਾਣ ਵਾਲਾ ਹੋ ਨਾ ਆ ਪਿਆਰਾ ਸੰਜਾ ਲਓ ਵੀ ਆ ਸਟੈਂਡ ਵਗੈਰਾ ਹੋਵੇ ਜਿਵੇਂ ਵਾਸ਼ਿੰਗ ਮਸ਼ੀਨ ਦਾ ਸਟੈਂਡ ਵਗੈਰਾ ਵੀ ਪੈਣੇ ਹੋ ਪੂਲਰ ਵਾਲੇ ਸਾਈਡ ਹਾਂ ਹਰ ਇੱਕ ਤਰ੍ਹਾਂ ਦਾ ਮਿਲ ਜੂ ਜਿਵੇਂ ਆ ਇੱਧਰ ਦੇਖੋ ਕਿੱਡੀਆਂ ਗੱਡੀਆਂ ਸਾਰੇ ਮਿਲ ਜਾਣਗੇ ਜਿਹੜਾ ਮਰਜ਼ੀ ਲੈ ਲੋ ਪੈਣੇ ਜੀ ਹਮਮ ਇਹ ਗੱਲ ਆ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ ਤੇ ਦੇਖੋ ਇਹ ਪਹਿਲਾਂ ਤੁਹਾਨੂੰ ਪਹਿਲਾਂ ਸਟਾਰਟਿੰਗ ਦੀ ਵੀਡੀਓ ਦਿਖਾਤੀ ਹੈ ਯਾਰੀ ਮਾਰਕੀਟ ਤੇ ਹੁਣ ਆਪਾਂ ਨੂੰ ਇੱਧਰ ਦਿਖਾਉਣੇ ਆ ਯਾਰੀ ਲਓ ਜੀ ਦੇਖ ਸਕਦੇ ਹੋ ਬਹੁਤ ਕੰਟੀਜੇ ਤੁਹਾਨੂੰ ਕੇ ਮਾਰਕੀਟ ਤੋਂ ਜਿਹੜਾ ਸਾਮਾਨ ਮਿਲ ਜੂਗਾ ਤੁਸੀਂ ਦੇਖ ਸਕਦੇ ਹੋ ਸਭ ਕੁਝ ਮਿਲ ਜੂਗਾ ਬੱਗੀਆਂ ਕੰਡੇ ਵਗੈਰਾ ਪਾਇਆ ਨੇ ਜਿਹੜੇ 100 ਰੁਪਏ 200 ਰੁਪਏ 300 ਇੱਟੋ ਵਲ ਵਗਾਰਾ ਪੈਨੇ ਜਿਵੇਂ ਹੈ ਨਾ 카페 ਹੋਗੇ ਆ ਚੌਂਕ ਤੇ ਮਾਰਕੀਟ ਇਧਰੋਂ ਨਿਕਲ ਜਾਂਦੀ ਹੈ ਲਓ ਵੀ ਆ ਚੌਂਕ ਆ ਸਾਰਾ ਇੱਥੋਂ ਸਾਰੀ ਇਹ ਮਾਰਕੀਟ ਇਧਰੋਂ ਚਲੀ ਜਾਂਦੀ ਹੈ ਲਓ ਵੀ ਲਓ ਵੀ ਆ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਆ ਆ ਦੀ ਵੀਡੀਓ ਜੇ ਆਪਾਂ ਤੁਹਾਨੂੰ ਸ਼ਹਿਰ ਮਰੇਕ ਕੋਲੇ ਦਾ ਲੋਹਾ ਬਾਜ਼ਾਰ ਦਿਖਾਇਆ ਜਿਹੜਾ ਕਿ ਸਦਰ ਬਾਜ਼ਾਰ ਦੇ ਨਾਲ ਹੀ ਆ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਇਹ ਮਿਲ ਗਿਆ ਤੁਹਾਨੂੰ ਹੋਰ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਤੱਕ ਵੀਡੀਓ ਦੇਖਣ ਲਈ ਧੰਨਵਾਦ